ਉਹ ਲੈ ਕੇ ਦੁਪਗਾ ਸਪੋਰਟ ਕੀ ਕਰਦਾ ਸੁਪ ਕਿਰਪਾ ਕਰਕੇ ਜੇ ਰੰਗਲਾ ਪੰਜਾਬ ਜੇ ਬਣਾਉਣਾ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ 96 ਤੋਂ 97% ਲੋਕ ਜਿਹੜੇ ਨੇ ਉਹ ਮਹੱਲਾ ਕਲੀਨਕਿਆਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ ਮੋਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਆ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਡਾਕਟਰ ਦੇ ਅੰਦਰ ਆ ਫਿਰ ਇੱਥੇ ਆ ਕੇ ਲੱਤੀ ਜੀ ਟੈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਆ ਬਿਲਕੁਲ ਸ਼ਾਨਦਾਰ ਮੁਹੱਲਾ ਕਲੀਨਿਕ ਦਾ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਆ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬੀ ਵਿੱਚ ਕਹਿਆ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸੇਜ ਜ਼ਰੂਰੀ ਹੈ ਸੋ ਅਸੀਂ ਜਦੋਂ ਸੋਚ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਬਾਹਰੋਂ ਆ ਕੇ ਇੱਥੇ ਕੋਈ ਉਹ ਲੱਗਦਾ ਵੀ ਆ ਤਾਂ ਮੈਨੂੰ ਸਲਾਹ ਦਿਓ ਤੁਹਾਡੇ ਸੱਗੇ ਪਰਿਵਾਰ ਵੀ ਇੱਥੇ ਰਹਿ ਰਹੇ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਆਹ ਵਾਲੇ ਟ੍ਰਿਕ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਅੱ퍼 ਤੱਕੜੇ ਹੋ ਕੇ ਦੋ ਫੋਟੇ ਇਸ ਲੱਕੇ ਵਿੱਚ ਜੰਗ ਪਿਆਉਣ ਬਾਅਦ ਦੂਰ ਕਰੀਏ ਅੱਗੇ ਇਹਨੇ ਮੜਾਇਆ ਫਿਰ ਮਦਰਾਚੇ ਮੇਰਾ ਨੰਬਰ ਨੋਟ ਕਰੋ 987655 WW88 ਬੰਦ ਜਾਓ ਤੱਕੜੇ ਹੋ ਕੇ ਉਹਨਾਂ ਨੂੰ ਮਾਰੀਏ ਉਹਨਾਂ ਦੀਆਂ ਮਾਰੀਆਂ ਆਪਾਂ ਬਣੀਆਂ ਉਹਨਾਂ ਨੂੰ ਖਦਾਰੀਏ ਮੈਂ ਮੌਕਾ ਦਿੰਦਾ ਅਕ ਮੇਰਾ ਵਾਰ ਵਾਰ ਇੱਥੇ ਟੱਕਰ ਖੱਟਣਾ ਵਾਰ ਵਾਰ ਮਾਰੋ ਆਏ ਲੋਕਾਂ ਨੂੰ ਇੱਥੋਂ ਜਾਂਦੀ ਮੋਟਰਸਾਈਕਲ ਕਾਰਾਂ ਤੇ ਕਰ ਰਿਆ ਮੈਂ ਥੋੜਾ ਕਿਰਪਾ ਕਰਕੇ ਨਿਕਲ ਜਵਾਦ ਜਿਹੜੇ ਆਉਣ ਵਾਲੀ ਟੀੜੀ ਹੈ ਜਿੱਥੇ ਨੇ ਬੰਨ੍ਹਣਾ ਉੱਥੋਂ ਦੇ ਦੇਖੀ ਕਰਦਾ ਮੇਰਾ ਡਾਕਟਰੋ ਨੰਬਰ 98765765 72 ਤੱਕੜੇ ਹੋ ਜੋ ਸਭ ਤੋਂ ਵਧੀਆ ਸਿਹਤ ਦਾ ਇਲਾਕਾ ਇਹ ਬਰੋੜਾ ਆਪਾ ਚੰਗਾ ਬਤਨ ਦਰਦਾ ਖੜੀ ਲੱਗਦਾ ਨਹੀਂ ਲੈਸ ਦਾ ਪਿਆਰ ਨੇ ਜਿਹੜੀਆਂ ਜਿਹੜੀਆਂ ਬੀਬੀਆਂ ਇੱਥੇ ਕੰਮ ਕਰਦੀਆਂ ਨੇ ਉਹ ਲੈਸ ਦਾ ਪਿਆਰ ਨੇ ਪਰ ਮੈਂ ਦੋਨਾਂ ਜੇ ਮੇਰੇ ਕੈਂਪ ਤੇ ਮੇਰੇ ਉੱਪਰ ਨੂੰ ਵਾਰਨਿੰਗ ਦੇਣ ਤੇ ਸਰਦਾਰ ਜੇ ਸਭ ਤੋਂ ਚੰਗੀ ਗੱਲ ਹੈ ਜੈ ਜੈ ਸਰਿਕ ਤੁਹਾਡੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਨਸ਼ੇ ਵਾਲਿਆਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਤੇ ਬੇਸਿਕਲੀ ਇਹ ਹੈ ਵੀ ਕੁਝ ਇਥੇ ਸ਼ੇਖਾਂ ਵਾਲੀ ਵਸਤੀ ਹੈ ਜਿੱਥੇ ਮੇਰੇ ਕੋਲੇ ਸੋਰਸ ਰਿਪੋਰਟਾਂ ਸੀ ਕਿ ਇਥੇ ਕਾਫੀ ਪਦਰਤ ਜਿਹੜਾ ਵੀ ਲੋਕ ਛੋਟੀ ਕੁਆਂਟੀਟੀ ਚ ਬਾਹਰੋਂ ਲਿਆ ਕੇ ਬੱਚਿਆਂ ਨੂੰ ਨਸ਼ੇ ਪ੍ਰਤੀ ਆਦੀ ਕਰਦੇ ਨੇ ਵੇਚਦੇ ਨੇ ਉਸ ਬੰਦੀ ਮੈਂ ਉਸ ਵਸਤੀ ਵਿੱਚ ਜਾ ਕੇ ਹਰ ਘਰ ਘਰ ਜਾ ਕੇ ਜਾਂ ਗਲੀ ਗਲੀ ਜਾ ਕੇ ਮੈਂ ਆਪਣਾ ਇਹਦਾ ਮੋਬਾਈਲ ਨੰਬਰ 987650858 ਹਰ ਨਾਗਰਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਵੀ ਕੋਈ ਨਸ਼ੇ ਵੇਚਣ ਬਾਰੇ ਪਤਾ ਲੱਗਦਾ ਉਹ ਮੈਨੂੰ ਇਸ ਨੰਬਰ ਤੇ ਇਤਲਾਹ ਦੇਵੇ ਔਰ ਮੈਂ ਇਸ ਲੋਸਮੈਂਟ ਰਹੀਂ ਲੋਕਾਂ ਨਾਲ ਆਪ ਦਾ ਵੱਤਵਾਦ ਰਾਬਤਾ ਕਾਇਮ ਕਰਕੇ ਜੋ ਵੀ ਨਸ਼ੇ ਵਿਰੋਧੀ ਮਹਮਾ ਉਹਨੂੰ ਹੋਰ ਤੇਜ਼ ਕਰਕੇ ਨਸ਼ੇ ਦੇ ਸਮਗਲਨਾਂ ਨੂੰ ਕਿ ਉਹ ਸਾਨੂੰ ਫੜਨ ਵਿੱਚ ਲੋਕ ਸਹਿਯੋਗ ਦੇਣ ਤੇ ਅਸੀਂ ਕਾਮਯਾਬ ਹੋਈਏ ਸਰ ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਹੈ ਉਹਨਾਂ ਨੂੰ ਚੇਤਾਵਨੀ ਤੇ ਇਹ ਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾਗਰਖ ਹੋ ਰਿਹਾ ਉਹ ਕੁਝ ਪੈਸੇ ਦੀ ਖਾਤਰ ਲਾਲਚ ਚਾਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ ਉਹਨਾਂ ਤੇ ਸਾਡੀ ਪੂਰੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਆ ਕਿ ਉਹਨਾਂ ਦੇ ਪੂਰੀ ਅੱਖ ਰੱਖੀ ਜਾਵੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਛਿੱਟੀ ਥਾਣੇ ਦੇ ਏਰੀਏ ਵਿੱਚ ਜਲਦੀ ਤੋਂ ਜਲਦੀ ਇਸ ਇਲਾਕੇ ਨੂੰ ਮੈਂ ਨਸ਼ਾ ਮੁਕਤ ਕਰਾਂ ਲੋਕਾਂ ਨੂੰ ਵੀ ਬਿਲਕੁਲ ਲੋਕਾਂ ਨੂੰ ਇਹ ਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ ਬੱਚੇ ਸਮੇਂ ਤੋਂ ਜੇ ਸਮ ਸਮੇ ਨੂੰ ਮੁੱਖ ਰੱਖਦੇ ਆ ਆਪਣੇ ਘਰੇ ਨਹੀਂ ਆਉਂਦਾ ਉਹ ਤੇ ਨਿਗਰ ਰੱਖਣ ਤਾਂ ਕਿ ਉਹ ਮਾਰੇ ਕੰਮਾਂ ਵੱਲ ਨਾ ਜਾ ਸਕੇ ਨਸ਼ੇ ਵਾਲੇ ਪਾਸੇ ਨਾ ਜਾਵੇ ਜਿੱਥੇ ਕਿਸੇ ਵੀ ਦੁਕਾਨਦਾਰ ਨੂੰ ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਰਾਨੀ ਗਲੀ ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ ਉਸ ਨੂੰ ਪੁਲਿਸ ਨੂੰ ਆ ਕੇ ਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਲਾਫ ਕਾਨੂੰਨੀ ਕਾਰਵਾਈ ਕਰ ਸਕੀਏ